28 ਤਰ੍ਹਾਂ ਦੇ ਖੇਤੀ ਨਾਲ ਸੰਬੰਧਿਤ ਕੰਮ ਇਸੇ ਐਕਟ ਦੇ ਤਹਿਤ ਅੱਗੇ ਤੋਂ ਅੱਗੇ ਜਾ ਕੇ ਦਿੱਤੇ ਹੋਏ ਨੇ, ਜਿਹੜੇ ਕੀਤੇ ਜਾ ਸਕਦੇ ਨੇ। ਕੁਦਰਤੀ ਖੇਤੀ ਵਾਲੇ ਕਿਸਾਨ ਇਹਦੇ ਦਾਇਰੇ 'ਚ ਆਉਂਦੇ ਨੇ ਸਾਰੇ। ਔਰ ਗੰਡੋਏ ਬਣਾਉਣ ਦਾ ਕੋਈ ਕੰਮ ਕਰਨਾ ਹੈ, ਨੈਚੁਰਲ ਕੁਦਰਤੀ ਖਾਦ ਬਣਾਉਣ ਦੀ ਗੱਲ ਕਰਨੀ ਹੈ, ਬੂਟੇ ਲਾਉਣਾ ਤਾਂ ਹੈਗਾ ਹੀ ਹੈ, ਪਲਾਂਟੇਸ਼ਨ ਜਿਹੜੀ ਵੱਡੇ ਪੱਧਰ ਦੇ ਉੱਤੇ ਹੋਣੀ ਹੈ ਉਹ ਹੈ। ਕੋਈ ਕੈਟਲ ਸ਼ੈੱਡ ਬਣਾਉਣੇ ਨੇ, ਉਹ ਸਾਰੇ ਕੈਟਲ ਸ਼ੈੱਡ ਵੀ ਉਹਦੇ ਵਿੱਚ ਸਾਰੇ ਆਉਂਦੇ ਨੇ। ਔਰ ਇਸੇ ਤਰ੍ਹਾਂ ਪਾਣੀ, ਬਰਸਾਤੀ ਪਾਣੀ ਦੀ ਸੰਭਾਲ ਦੇ ਲਈ ਕੋਈ ਗੱਲ ਕਰਨੀ ਹੈ, ਉਹ ਆਉਂਦੀ ਹੈ। ਕੋਈ ਮੱਛੀ ਪਾਲਣ ਦੀ ਗੱਲ ਕਰਨੀ ਹੈ, ਉਹ ਆਉਂਦੀ ਹੈ। ਅਲੱਗ-ਅਲੱਗ ਟਾਈਪ ਦੇ ਕਿੰਨੇ ਕਿੱਤੇ ਨੇ ਜਿਹੜੇ ਉਸ ਦੇ ਵਿੱਚ ਆਉਂਦੇ ਨੇ, ਬਾਗਬਾਨੀ ਉਹਦੇ ਵਿੱਚ ਆਉਂਦੀ ਹੈ ਟੋਟਲੀ। ਔਰ ਉਹ ਸਾਰਿਆਂ ਦੇ ਵਿੱਚ ਇੱਕ ਗੱਲ ਕਰਨ ਵਾਲੀ ਹੁੰਦੀ ਹੈ ਕਿ ਕਿੰਨੀ ਲੇਬਰ ਉਹ 'ਤੇ ਖਰਚ ਹੋਣੀ ਹੈ, ਕਿੰਨਾ ਮਟੀਰੀਅਲ ਲੱਗਣਾ ਹੈ। ਇਹ ਗੌਰਮੈਂਟਾਂ ਨੇ, ਸਟੇਟ ਗੌਰਮੈਂਟਾਂ ਨੇ ਇੱਕ ਮਤਲਬ ਓਵਰਆਲ ਪੈਮਾਨਾ ਬਣਾਉਣਾ ਹੁੰਦਾ ਉਹਨਾਂ ਦੇ ਜੌਬ ਕਾਰਡਾਂ ਦੇ ਆਧਾਰ 'ਤੇ ਕਿ ਜੇ 1 ਏਕੜ ਦੇ ਵਿੱਚ ਆਹ ਕੰਮ ਕਰਨਾ ਚਾਹੁੰਦਾ ਤਾਂ ਇਹਦੇ 'ਤੇ ਇੰਨੀ ਮਟੀਰੀਅਲ ਤੇ ਇੰਨੀ ਲਾਗਤ ਦੇ।